ਵਾਕਈ ਵੀ ਨਾ ਆਪਦੇ ਕੇਸ ਕਦੀ ਥੱਲੇ ਨਹੀਂ ਸੁੱਟੇ ਵੀਰੇ, ਝੋਲਾ ਲਾਇਆ ਝੋਲੇ ਚ ਪਾ ਕੇ।
ਵਾਹਿਗੁਰੂ ਵਾਹਿਗੁਰੂ। ਆ ਦੇਖਿਓ ਤੁਸੀਂ ਜਲਾਦ ਨੇ ਕੀ ਕੀਤਾ ਜੀ।
ਅੱਛਾ, ਤੇ ਸੀ ਆਹ ਗੁੱਤ ਹੈ ਵੀ, ਆਹ ਗੁੱਤ ਹੈ।
ਵਾਹਿਗੁਰੂ ਵਾਹਿਗੁਰੂ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅਮ ਮੈਨੂੰ YouTube ਦੇ ਉੱਤੇ ਚਾਰ ਸਾਲ ਹੋ ਗਏ ਤੇ ਅੱਜ ਪਹਿਲੀ ਵਾਰ ਮੈਂ ਇਹ ਕੇਸ ਦੇਖਿਆ ਕਿ ਕੋਈ ਕਿੱਦਾਂ ਇਸ ਤਰ੍ਹਾਂ ਕਰ ਸਕਦਾ ਹੈ। ਅੱਜ ਇਹ ਵੀਡੀਓ ਬਣਾਉਣ ਨੂੰ ਇਸ ਮਜਬੂਰ ਕਰ ਦਿੱਤਾ ਹੈ ਕਿ ਕਿੱਦਾਂ ਕੋਈ ਇਸ ਹੱਦਾਂ ਤੱਕ ਪਹੁੰਚ ਸਕਦਾ ਹੈ। ਇਸ ਵੀਡੀਓ ਨੂੰ ਐਂਡ ਤੱਕ ਵੇਖ ਕੇ ਆਪਣਾ ਸੁਜੈਸ਼ਨ ਵੀ ਤੁਸੀਂ ਜ਼ਰੂਰ ਦੇਣਾ, ਆਪਣਾ ਕਮੈਂਟ ਜ਼ਰੂਰ ਦੇਣਾ, ਜੋ ਕਿਸੇ ਤੇ ਕਿਸੇ ਤੇ ਵੀ ਕੋਈ ਕਿਸ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਹੈ ਤੇ ਉਹਨਾਂ ਦਾ ਹੱਲ ਵੀ ਹੋ ਸਕਦਾ ਹੈ।
ਬੱਲੇ, ਕਿਵੇਂ ਉਹਨੇ ਇਦਾਂ ਕਿਵੇਂ ਕੱਟਤੇ? ਤੁਹਾਨੂੰ ਕਹਿ ਕੇ ਕੱਟੇ ਜੀ?
ਨਹੀਂ ਵੀਰ ਜੀ, ਪਹਿਲਾਂ ਕਰੀ ਗਿਆ ਹਨਾ, ਤੇ ਮੈਂ ਸੂਟ ਕੱਟੀ ਜਾਂਦੀ ਸੀਗੀ ਇੱਥੇ ਵਿੱਚ ਉਹ ਮਸ਼ੀਨ ਦੀ ਮੋਟਰ ਵੀ ਕੱਟੀ ਪਈ ਆ। ਮੈਂ ਸੂਟ ਤੇ ਨਿਸ਼ਾਨੀ ਲਾਉਂਦੀ ਸੀ, ਇੱਕਦਮ ਆ ਕੇ ਪਿੱਛੇ ਆ ਕੇ ਮੇਰੇ ਗੁੱਤ ਕੱਟ ਕੇ ਮੇਰੇ ਮੂਹਰੇ ਸਿੱਟਤੀ ਵਿੱਚ।
ਦਿਖਾਇਓ ਮੈਨੂੰ ਕੇਸ, ਦਿਖਾਇਓ ਜੀ।
ਮੇਰੀ ਗੁੱਤ ਮੈਂ ਦਿਖਾਉਂਦੀ ਹਾਂ।
ਤੇ ਇਹ ਵੀਰ ਹੁਣਾਂ ਨੇ ਆ ਕੇ ਇਸ ਮੌਕੇ ਨੂੰ ਸੰਭਾਲਿਆ ਹੈ ਤੇ ਭੈਣ ਨੂੰ ਹੌਸਲਾ ਦਿੱਤਾ ਹੈ ਤੇ ਘਰ ਵਾਲੇ ਨੂੰ ਵੀ ਚੇਤਾਵਨੀ ਦਿੱਤੀ ਹੈ ਕਿ ਅੱਗੇ ਤੋਂ ਜਦੋਂ ਵੀ ਤੁਸੀਂ ਕੁਝ ਇਹੋ ਜਿਹਾ ਕਰਨ ਲੱਗੋਗੇ ਤਾਂ ਅਸੀਂ ਤੁਹਾਡੇ ਨਾਲ ਕੀ ਕਰ ਸਕਦੇ ਹਾਂ। ਤੇ ਵੀਡੀਓ ਨੂੰ ਐਂਡ ਤੱਕ ਵੇਖਿਓ ਤੇ ਵੀਰ ਦੇ ਚੈਨਲ ਤੇ ਪੂਰੀ ਵੀਡੀਓ ਪਈ ਹੈ ਕਿ ਕੁਐਸਚਨ ਆਨਸਰ ਤੇ ਸਾਰਾ ਕੁਝ ਕੀ ਕੀ ਕੁਛ ਭੈਣ ਦੇ ਨਾਲ ਹੁੰਦਾ ਸੀਗਾ। ਤੇ ਇਹ ਵੀਡੀਓ ਵੇਖ ਕੇ ਤੁਸੀਂ ਆਪਣਾ ਵਿਚਾਰ ਦੇਣਾ।
ਵਾਕਈ ਵੀ ਨਾ ਆਪਦੇ ਕੇਸ ਕਦੀ ਥੱਲੇ ਨਹੀਂ ਸੁੱਟੇ ਵੀਰੇ, ਝੋਲਾ ਲਾਇਆ ਝੋਲੇ ਚ ਪਾ ਕੇ।
ਵਾਹਿਗੁਰੂ ਵਾਹਿਗੁਰੂ। ਆ ਦੇਖਿਓ ਤੁਸੀਂ ਜਲਾਦ ਨੇ ਕੀ ਕੀਤਾ ਜੀ।
ਅੱਛਾ, ਤੇ ਸੀ ਆਹ ਗੁੱਤ ਹੈ ਵੀ, ਆਹ ਗੁੱਤ ਹੈ।
ਵਾਹਿਗੁਰੂ ਵਾਹਿਗੁਰੂ। ਤੁਸੀਂ ਸਮਝਾਇਆ ਨਹੀਂ ਜੀ ਵੀਰ ਨੂੰ?
ਪੁੱਤ, ਮੇਰੀ ਸੁਣ ਲਾ ਗੱਲ।
ਹਾਂਜੀ ਦੱਸੋ ਜੀ, ਆਜੋ ਉਰੇ ਆਜੋ ਜੀ।
ਹੁਣ ਤੁਸੀਂ ਵੀ ਆਖੋਗੇ ਵੀ ਖਣੀ ਬੜੀ ਔਖੀ ਆ ਕਿ
ਹਾਂਜੀ ਆਜੋ ਉਰੇ ਆਜੋ ਜੀ, ਖੜ ਬਹਿ ਜਾਓ ਜੀ, ਬੈਠਣਾ।
ਕੋਈ ਨਹੀਂ, ਆ ਜਾ ਮਾਤਾ, ਤੂੰ ਆਪਦੀ ਗੱਲ ਦੱਸ। ਆਰਾਮ ਨਾਲ ਗੱਲ ਦੱਸ।
ਗੁੱਤ ਬਾਲ।
ਹਾਂਜੀ
ਹੁਣ ਸਿਰ ਤੋਂ ਦੀ ਖਾਲ ਆ, ਠੀਕ ਹੈ ਨਾ?
ਹਾਂਜੀ
ਇੰਨੀ ਸੰਗਤ ਕਾ ਗਾਲੇ ਘਰੇ ਆਉਂਦੀ ਪਰ ਨਿਕੁੱਟਿਆਂ ਦੇ ਨਹੀਂ ਆਉਂਦੀ ਜਿੰਨੇ ਤੁਸੀਂ ਸਾਡੇ ਘਰੇ।
ਹਾਂਜੀ ਹਾਂਜੀ
ਜੇ ਤਾਂ ਮੈਂ ਬੋਲਦੀ ਆ ਮੈਨੂੰ ਤਾਂ ਵੀ ਫਿੱਟੇ ਮੂੰਹ ਹੈ, ਜੇ ਮੈਂ ਨਹੀਂ ਬੋਲਦੀ ਮੈਨੂੰ ਪਤਾ ਤਾਂ ਵੀ ਫਿੱਟੇ ਮੂੰਹ।
ਹਾਂਜੀ।
ਅੱਜ ਦੀ ਇਹ ਵੀਡੀਓ ਵੇਖ ਕੇ ਸੱਚੀ ਕਾਲਜਾ ਵਲੂੰਧਰਿਆ ਗਿਆ। ਇਹ ਭੈਣ ਨੇ ਇਹ ਆਪਣੀ ਜਿਹੜੀ ਕਹਾਣੀ ਆ ਆਪਾਂ ਨੂੰ ਸੁਣਾਈ ਹੈ। ਧੀਆਂ ਦਾ ਦੁੱਖ ਨਹੀਂ ਹੁੰਦਾ, ਪਰ ਆਹੀ ਦੁੱਖ ਮਾਰਦਾ ਕਿ ਜਦੋਂ ਉਹਨਾਂ ਨੂੰ ਤਸੀਹੇ ਝੱਲਣੇ ਪੈਂਦੇ ਆ, ਦੁੱਖ ਕੱਟਣੇ ਪੈਂਦੇ ਆ। ਅੱਜ ਇਹ ਭੈਣ ਨੇ ਰੋ ਕੇ ਆਪਣਾ ਇਹ ਦਰਦ ਬਿਆਨ ਕੀਤਾ। ਉਸ ਨੇ ਉਦੋਂ ਬਿਆਨ ਕੀਤਾ ਜਿਸ ਜਦੋਂ ਉਹਦੇ ਸਿਰ ਤੋਂ ਪਾਣੀ ਉੱਤੋਂ ਦੀ ਚੱਲ ਗਿਆ। ਕਹਿੰਦੇ ਹੁੰਦੇ ਨਾ, ਸਿਰ ਤੋਂ ਪਾਣੀ ਚੱਲ ਗਿਆ ਤੇ ਉਦੋਂ ਹੱਦਾਂ ਪਾਰ ਹੋ ਜਾਂਦੀਆਂ। ਤੇ ਆਖਰ ਨੂੰ ਇਸ ਭੈਣ ਨੇ ਹੁਣ ਆਪਣਾ ਜਿਹੜਾ ਢਿੱਡ ਹੌਲਾ ਕੀਤਾ ਹੈ।
ਇਹਨਾਂ ਨੂੰ ਇਹ ਕਹੋ, ਚੌਦਾਂ ਸਾਲਾਂ 'ਚ ਕੁੜੀ ਦੇ ਗਰਮ ਪ੍ਰੈਸਾਂ ਵੀ ਲੱਗੀਆਂ।
ਮਾਤਾ ਜੀ ਲੱਗੀ ਪ੍ਰੈਸ?
ਕੁੜੀ ਦੇ
ਪ੍ਰੈਸਾਂ ਵੀ ਲੱਗੀਆਂ ਭੈਣ ਕਹਿੰਦੀ। ਬੋਲ ਦੋ ਭੈਣ, ਬੋਲੋ ਬੋਲੋ।
ਕਿੱਥੇ ਖੜੇ? ਨਹੀਂ, ਜਦੋਂ ਮੇਰੇ ਪ੍ਰੈਸਾਂ ਲੱਗੇ ਸੀ ਤੁਸੀਂ ਕਿੱਥੇ ਖੜੇ ਸੀ? ਸੱਚ ਦੱਸ ਦਿਓ ਵੀਰੇ ਨੂੰ।
ਮੈਂ ਖੜੀ ਤਾਂ ਬਾਹਰ ਤੇ ਸੀ ਤੇ ਜਦੋਂ ਹੁਣ ਮੈਨੂੰ ਆਂਦਾ
ਇਹ ਜਿੱਥੇ ਉਹ ਵੀਰਾ ਖੜਾ ਨਾ, ਜਿੱਥੇ ਆ ਵੀਰਾ ਖੜਾ ਨਾ, ਇੱਥੇ ਖੜੇ ਸੀ ਵੀਰੇ।
ਖੜੀ ਸੀ ਮੈਂ ਇੱਥੇ, ਫਿਰ
ਉੱਥੇ ਬੈੱਡ ਸੀ। ਪਹਿਲਾਂ ਮੇਰੇ ਪ੍ਰੈਸ ਵੀਰੇ ਮਾਰੀ ਗਈ।
ਫਿਰ ਮੇਰੇ ਪ੍ਰੈਸ ਲਾਈ ਗਈ, ਇੱਥੇ ਲਾਈ ਗਈ, ਹੱਥ ਤੇ ਲਾਈ ਗਈ, ਪੈਰ।
ਹਾਂਜੀ ਹਾਂਜੀ ਜੀ।
ਮੈਂ ਖੁਦ ਨੂੰ ਛੁਡਾ ਕੇ ਬਾਹਰ ਭੱਜੀ।
ਅੱਛਾ ਜੀ।
ਇੱਥੇ ਵਿਚੋਲਾ ਬੁਲਾ ਲਿਓ, ਮੇਰਾ ਵਿਚੋਲਾ ਹੈਗਾ ਸ਼ੇਰ ਸਿੰਘ, ਉਹਨੂੰ ਬੁਲਾ ਲਿਓ।
ਅੱਛਾ ਜੀ।
ਉਹ ਆਇਆ, ਉਹਨੇ ਆ ਕੇ ਚੱਲ ਡਾਕਟਰ ਨੂੰ ਬੁਲਾਇਆ, ਮੇਰੇ ਪੱਟੀਆਂ ਕਰਵਾਤੀਆਂ।
ਜੀ। ਹਾਂਜੀ।
ਠੀਕ ਹੈ ਜੀ। ਤਿੰਨ ਫਰਵਰੀ ਨੂੰ ਮੇਰੇ ਪ੍ਰੈਸਾਂ ਲੱਗੀਆਂ, ਪੰਜ ਫਰਵਰੀ ਨੂੰ ਫਿਰ ਮੇਰੀ ਕੁੱਟਮਾਰ
ਪੰਜ ਨੂੰ ਕਾਹਤੋਂ ਹੋਈ ਭੈਣੇ?
ਕਿ ਮੇਰੇ ਮੰਮੀ ਹੁਣਾਂ ਦਾ ਫੋਨ ਆ ਗਿਆ।
ਓਕੇ ਜੀ।
ਔਰ ਮੇਰਾ ਪੰਜ ਫਰਵਰੀ ਨੂੰ ਜਨਮ ਦਿਨ ਹੁੰਦਾ ਹੈ। ਮੇਰੀ ਮੰਮੀ ਨੇ ਮੈਨੂੰ ਫੋਨ ਲਾਇਆ, ਉਹ ਕਹਿੰਦੇ ਕਿਵੇਂ?
ਅੱਛਾ ਜੀ।
ਉਹਨਾਂ ਨੇ ਵੀਡੀਓ ਕਾਲ ਲਈ, ਕਹਿੰਦੇ ਆਹ ਕੀ ਹੋ ਗਿਆ? ਮੈਂ ਕਿਹਾ ਮੈਂ ਡਿੱਗ ਪਈ।
ਅੱਛਾ ਜੀ।
ਉਹ ਕਹਿੰਦੇ ਅੱਛਾ ਕਿਵੇਂ ਡਿੱਗ ਪਈ? ਮੈਂ ਕਿਹਾ ਮੈਂ ਕੱਪੜੇ ਪ੍ਰੈਸ ਕਰਨੇ।
ਹਾਂਜੀ।
ਚੱਲ ਡਿੱਗ ਪਈ, ਕਹਿੰਦੇ ਡਿੱਗ ਪਈ ਇੱਥੇ ਪ੍ਰੈਸ ਲੱਗ ਸਕਦੀ ਆ।
ਬੇਟਾ, ਕੁੱਤੇ ਨੂੰ ਪਰੇ ਬੰਨ ਕੇ ਆਓ, ਕੁੱਤੇ ਨੂੰ ਪਰਾਂ ਬੰਨਿਆ ਕਿਤੇ, ਇਹਨੂੰ ਚੁੱਪ ਕਰ ਜਾ।
ਤੇ ਸਾਹਮਣੇ
ਜਾਂ ਤੇ ਅੰਸ਼ ਦੇ ਘਰੇ ਬੰਦੀਆਂ ਮਾਰੇ ਦਾ ਪੱਟ
ਅੱਛਾ ਜੀ। ਅੱਛਾ ਭੈਣੇ,
ਇਹ ਤੇਰੇ ਹੱਥ ਤੇ ਪੈਰ ਤੇ ਕਿਵੇਂ ਲੱਗ ਗਏ?
ਇਹਨਾਂ ਹੀ ਚਾਹੁੰ
ਆਹ ਰੱਖ ਦੋ ਬੇਟਾ ਵੀ, ਰੱਖ
ਤੇ ਮੇਰੇ ਡੈਡੀ ਆ ਗਏ ਮੈਨੂੰ
ਜੀ।
ਮੈਨੂੰ ਇੱਕ ਬਸ ਇੱਕ ਸਵਾਲ ਦਾ ਜਵਾਬ ਚਾਹੀਦਾ ਇਹਨਾਂ ਤੋਂ ਵੀਰ ਜੀ।
ਆਪਣੇ ਸਾਹਮਣੇ ਉਸ ਦੇ ਵਿੱਚ ਉਸ ਦੇ ਪਤੀ ਨੂੰ ਵੀ ਸਾਹਮਣੇ ਲਿਆਂਦਾ ਗਿਆ ਕਿ ਉਹਨੇ ਕੀ ਕੀ ਹਰਕਤਾਂ ਕੀਤੀਆਂ, ਜਾਣੀ ਕਿ ਜਿਹੜੀ ਪ੍ਰੈਸ ਕੱਪੜੇ ਕਰਨ ਵਾਲੀ ਹੁੰਦੀ ਉਹ ਲਾਈ ਅਤੇ ਆਪਣਾ ਪਿਸ਼ਾਬ, ਜਿਹੜਾ ਬਿਮਾਰ ਬੈਠਾ ਸੀ ਮੰਜੇ 'ਤੇ ਅਤੇ ਉਹ ਉਸ ਦੀ ਔਰਤ ਉਹਨੂੰ ਸਾਂਭਦੀ ਸੀਗੀ, ਅਤੇ ਜਦੋਂ ਸਾਂਭਦੀ ਵੀ ਸੀਗੀ ਅਤੇ ਪਿਸ਼ਾਬ ਕਰਕੇ ਅਤੇ ਉਸੇ ਔਰਤ ਦੇ ਮੂੰਹ ਦੇ ਉੱਤੇ ਪਾ ਦਿੰਦਾ ਹੈ। ਬਹੁਤ ਵੱਡੇ ਤਸੱ ਤਸ਼ੱਦਦ ਜਿਹੜੇ ਇਹ ਕੀਤੇ ਆ, ਬਹੁਤ ਵੱਡਾ ਜਿਹੜਾ ਇਹ ਗੁਨਾਹ ਹੈ ਕਿ ਇੱਕ ਜਿਹੜੀ ਇਹ ਭੈਣ ਦੇ ਜਿਹੜੀ ਇਸ ਲਾਸਟ ਵਾਲੀ ਤੁਹਾਨੂੰ ਦੱਸਾਂਗੀ ਮੈਂ ਕਿ ਉਸ ਨੇ ਤਾਂ ਤੁਹਾਡਾ ਕਾਲਜਾ ਬਲੂੰਦਰ ਦੇਣਾ ਹੈ ਕਿ ਇਸ ਭੈਣ ਦੇ ਜਿਹੜੇ ਵਾਲ ਸੀਗੇ ਨਾ ਅਤੇ ਇਸ ਵੀਰ ਨੇ ਕੱਟ ਦਿੱਤੇ ਆ, ਉਹ ਵਾਲ ਕੱਟ ਦਿੱਤੇ ਆ ਅਤੇ ਭੈਣ ਸਿੱਖੀ ਦੇ ਵਿੱਚ ਪੂਰੀ ਹੈ ਅਤੇ ਕੰਮ ਕਾਰ ਕਰਕੇ ਆਪਣਾ ਘਰ ਦਾ ਗੁਜ਼ਾਰਾ ਕਰਦੀ ਸੀਗੀ। ਬੱਚਿਆਂ ਦੇ ਵੀ ਵਾਲ ਰੱਖੇ ਸੀਗੇ ਕਿ ਜਦੋਂ ਉਸ ਦੇ ਘਰ ਵਾਲੇ ਨੇ ਉਸ ਦੇ ਵਾਲ ਕੱਟ ਦਿੱਤੇ ਆ। ਇਹ ਸੁਣ ਕੇ ਬਹੁਤ ਹੀ ਦੁੱਖ ਦਰਦ ਹੋਇਆ ਕਿ ਇੱਦਾਂ ਕੋਈ ਕਿੱਦਾਂ ਕਰ ਸਕਦਾ ਹੈ। ਜਦੋਂ ਇੰਨਾ ਕਰਨ 'ਤੇ ਅਤੇ ਸਾਰਾ ਕੁਛ ਉਸ ਤੋਂ ਬਰਦਾਸ਼ਤ ਨਾ ਹੋਇਆ ਅਤੇ ਉਸ ਨੇ ਇਸ ਵੀਰ ਦਾ ਸਹਾਰਾ ਲਿਆ। ਇਸ ਵੀਰ ਨੇ ਆ ਕੇ ਕਮਿਊਨਿਟੀ ਦੇ ਵਿੱਚ, ਪਬਲਿਕ ਦੇ ਵਿੱਚ ਇਹ ਦੱਸਿਆ ਹੈ ਕਿ ਕੋਈ ਵੀ ਇਸ ਤਰ੍ਹਾਂ ਦਾ ਕੋਈ ਜੁਰਮ ਕਰੇ ਤਾਂ ਉਹਨਾਂ ਨੂੰ ਤੁਸੀਂ ਜ਼ਰੂਰ ਸੰਪਰਕ ਕਰੋ।
ਇੱਕ ਜਲਾਦ ਇਨਸਾਨ ਨੇ ਕੇਸ ਕੱਟ ਤੇ ਇਦੋਂ ਵੱਡੀ ਬੇਅਦਬੀ ਕੀ ਹੋ ਸਕਦੀ ਹੈ ਸਾਡੀ ਭੈਣ ਦੀ? ਭੈਣੇ, ਮਾੜਾ ਦਿਖਾਇਓ ਤੁਸੀਂ ਇੱਧਰ ਨੂੰ। ਆ ਤੁਸੀਂ ਆਪ ਹਿਸਾਬ ਲਾ ਲਓ, ਲੇਡੀਜ਼ ਦੀ ਬਾਂਹ ਕੱਟ ਜੇ, ਬਾਂਹ ਝੱਲ ਲੂ, ਕੇਸ ਕੱਟੇ ਤਾਂ ਮੈਂ ਕਹਿੰਦਾ ਕੋਈ ਨਹੀਂ ਝੱਲ ਸਕਦਾ।
ਭੈਣ ਦੇ ਥ੍ਰੈਡਿੰਗ ਤੱਕ ਨਹੀਂ ਕਰਾਈ ਹੋਈ, ਫਿਰ ਵੀ ਕੇਸ ਕਤਲ ਕਰਤੇ।
ਮੈਂ ਜ਼ਿੰਦਗੀ 'ਚ ਕਦੀ ਥਰੈਡਿੰਗ ਨਹੀਂ ਕਰਾਈ
ਇੰਨਾ ਇੰਨਾ ਪਿਆਰ ਆ ਕੇਸਾਂ ਨਾਲ।
ਨਹੀਂ ਕਰਾਈ ਇਹਨੇ, ਉਹਦੇ ਵਿਆਹ
ਵੀਰ ਜੀ, ਮੈਂ ਕਦੇ ਵੀ,
ਤੁਸੀਂ ਤੁਸੀਂ
ਨੂੰ ਵੀ ਨਹੀਂ ਕਰਾਈ।
ਮੈਂ ਉਹਦੇ ਵਿਆਹ ਤੇ ਵੀ ਨਹੀਂ ਕਰਾਈ।
ਲਾਹਨਤੀ ਬੰਦੇ ਜੇ ਕੇਸਾਂ ਕੱਟਦੇ ਹੋ ਤੇ ਉਹ ਜਾਂਦੀ, ਤੁਸੀਂ ਸਪੋਰਟ ਕਰਦੇ ਹੋ, ਸ਼ਰਮ ਨਹੀਂ ਆਉਂਦੀ ਤੁਹਾਨੂੰ?
ਆਏ ਪੁੱਛ ਲਓ, ਮੈਂ ਕਰਾਂ ਉਹਦੇ ਵਿਆਹ ਤੇ
ਤੁਸੀਂ
ਭਾਈ
ਵੀ ਨਹੀਂ
ਸਿਆਣੇ ਬੰਦੇ ਹੋ ਇੰਨੇ।
ਕੋਈ
ਕਰਾਈ ਵੀਰੇ,
ਹਾਂਜੀ,
ਸਪੋਰਟ ਨਹੀਂ ਸਾਡੀ, ਇਹ ਤਾਂ ਛਿੱਤਰਾਂ ਦੇ ਮਾਰੇ ਕਰਨਾ ਪੈਂਦਾ ਕੰਮ, ਠੀਕ ਹੈ ਨਾ?
ਮੈਂ ਉਹਦੇ ਵਿਆਹ ਤੇ ਵੀ ਨਹੀਂ ਕਰਵਾਈ ਸੀ। ਮੇਰੀ ਵਿਚੋਲੇ ਨੇ ਕਿਹਾ, ਮੈਂ ਕਿਹਾ ਮੈਂ ਕਿਹਾ ਨਾ ਲੈਣਾ ਰਿਸ਼ਤਾ ਹੈ ਲੈ ਲੈਣ ਥਰੈਡਿੰਗ। ਮੈਂ ਕਦੀ ਜ਼ਿੰਦਗੀ 'ਚ ਵੀਰੇ ਆਪਦੇ ਥਰੈਡਿੰਗ ਤੱਕ ਨਹੀਂ ਕਰੀ
ਆ ਦੇਖੋ ਬੱਚਿਓ ਕਿਵੇਂ ਆਈ ਹੈ ਬਾਬੇ ਲੱਠੀ ਦਾ
ਬਾਬਾ ਜੀ, ਮੈਂ ਨਹੀਂ ਵੀ
ਤੁਹਾਡੇ
ਮੌਜੂਦ ਹੈ।
ਜਿਹੜੀ ਸਾਡੀ ਆ, ਜਿਹੜੀ ਸਾਡੀ ਆ ਨਾ,
ਬੇਟੇ ਨੂੰ ਬੁਲਾਓ ਜੀ, ਕਿੱਥੇ ਹੈ ਜੀ? ਬੁਲਾਓ, ਅਸੀਂ ਨੂੰ ਅਰੈਸਟ ਕਰਾਉਣਾ,
ਬੁਲਾਓ ਉਹਨਾਂ ਨੂੰ, ਅਸੀਂ ਗੱਲ ਉਹਨਾਂ ਨਾਲ ਕਰਨੀ ਹੈ।
ਵੀ ਉਹ ਸਾਡੀ ਮਜਬੂਰੀ ਆ।
ਚਲੋ
ਐਸੀ ਪੰਚਾਇਤ ਦੀ ਮੌਜੂਦਗੀ 'ਚ ਅਸੀਂ ਅਰੈਸਟ ਕਰਾਉਣਾ ਉਹ ਪੁਲਿਸ ਨੂੰ।
ਸਾਨੂੰ ਤਾਂ ਪੰਜਾਹ ਸਾਲ ਹੋ ਗਏ ਉਹਨੂੰ ਲਾਉਂਦੇ ਨੂੰ, ਤੇ
ਹਾਂ।
ਹਾਂਜੀ, ਭਲਾ ਤੁਸੀਂ ਘਰੇ ਤਾਂ ਭੈਣ ਮੇ- ਇਸ ਭੈਣ ਦਾ ਭਲਾ ਕਰ ਲਓ, ਇਹ ਤਾਂ ਆਪਣੇ ਪੁੱਤ ਦੀ ਕਰਦੇ ਨੇ ਤਾਂ
ਅਸੀਂ ਤਾਂ ਭਲੇ ਬਾਰੇ ਲਾਇਆ ਸੀ ਕੰਮ ਤੇ ਬੁਰੇ ਬਾਰੇ ਨਹੀਂ ਸੀ।
ਪੂਰੀ। ਜਦੋਂ ਮੈਂ ਕੁਛ ਕਰਾਉਂਦੀ ਹਾਂ, ਬਰਾਬਰ ਖੜਦੇ ਆ ਨਾਲ ਜਾ ਕੇ, ਜਦ ਹੀ ਉਹਦੀ ਜ਼ਮਾਨਤ ਕਰਾ ਕੇ ਲਿਆ।
ਜੀ। ਜੀ। ਹੁਣ ਤੁਹਾਡੇ ਸਿੱਖੀ ਦੀ ਬੇਅਦਬੀ ਹੋਈ ਆ ਭੈਣੇ, ਦੋ ਸੌ ਪਚਾਨਵੇਂ ਹੁਣ ਤਾਂ ਸਾਰਿਆਂ ਨੂੰ ਅੰਦਰ ਕਰਾ ਸਕਦੇ ਹੁਣ।
ਬਹੁਤ ਵੱਡੀ ਵੀਰ ਜੀ, ਮੈਂ ਸਭ ਕੁਝ ਭੁੱਲ ਸਕਦੀ ਸੀ ਵੀਰ ਜੀ, ਮੈਂ ਸਭ ਕੁਝ।
ਹਾਂਜੀ
ਮੇਰੇ ਦੋ ਬੱਚੇ ਨੇ, ਇਹ ਬਾਬਾ ਵਡਭਾਗ ਸਿੰਘ ਜੀ ਦੀ ਗੱਦੀ ਲਾਉਂਦੇ ਆ, ਇਹਨਾਂ ਦੇ ਝੰਡੇ ਲਾਤੇ ਹੁੰਦੇ ਆ।
ਜੀ।
ਮੈਂ ਉਹਦੇ ਬੱਚੇ ਦੀ ਝੰਡ ਵੀ ਨਹੀਂ ਲਵਾਉਣ ਦਿੱਤੀ ਸੀ। ਮੈਨੂੰ ਕੇਸਾਂ ਨਾਲ ਮਤਲਬ ਇੰਨਾ ਜ਼ਿਆਦਾ ਉਹ ਸੀ।
ਮਤਲਬ ਕੇਸ ਨਹੀਂ ਕਟਾਉਂਦੇ ਜੀ ਤੁਸੀਂ?
ਨਹੀਂ।
ਤੁਹਾਡੀ ਬੇਟੀ ਦਾ ਵੀ ਅੰਮ੍ਰਿਤ ਛਕਿਆ ਵਾ ਨਾ ਜੀ? ਇਹ ਮੈਂਬਰ ਸਾਹਿਬ ਨੇ ਆਉਣਾ ਦੀ, ਪੁੱਛੋ ਕੌਣ ਨੇ ਜੀ।
ਹਾਂਜੀ, ਮੇਰੀ ਬੇਟੀ ਦਾ ਵੀ ਅੰਮ੍ਰਿਤ ਛਕਿਆ।
ਚਲੋ ਅੱਛਾ, ਦੱਸੋ ਭੈਣੇ, ਅੱਗੇ ਤੁਸੀਂ ਗੱਲ ਕਰੋ ਭੈਣੇ ਪੂਰੀ ਜੀ।
ਠੀਕ ਹੈ ਵੀਰ ਜੀ, ਮੈਂ ਉਹਦੇ ਬੱਚਿਆਂ ਦੇ ਵੀ ਕਦੇ ਕੇਸ ਨਹੀਂ ਕਟਵਾਏ।
ਉਹ ਨਹੀਂ ਵੀਰੇ, ਕੇਸ ਦੇਖੋ ਤੁਸੀਂ, ਇੱਧਰ ਦਿਖਾਇਓ ਭੈਣੇ, ਇੱਧਰ ਨੂੰ ਇੱਧਰੋਂ ਆਹ ਦੇਖੀ ਆ ਭੈਣੇ, ਮਾੜਾ ਕੇਸ ਦਿਖਾਇਓ, ਆ ਕੇਸ ਦਿਖਾਇਓ ਭੈਣੇ, ਕੇਸ ਕੱਟਦੇ ਨੇ ਜਲਾਦ ਨੇ।
ਨਹੀਂ, ਮੈਨੂੰ ਬਾਈ ਉਹ ਗੱਲ ਨਹੀਂ ਪਤਾ ਕਿ ਮੈਂ ਤਾਂ ਉਹ ਮੈਂ ਕਿਹਾ ਕੀ ਕਰ ਮਾੜੀ ਮਾੜੀ। ਇਹ ਤਾਂ ਯਾਰ ਮਾੜੀ ਗੱਲ ਹੈ, ਮੈਨੂੰ ਇਹਦਾ ਨਹੀਂ ਪਤਾ ਸੀ ਯਾਰ ਬਾਈ।
ਉਹ ਬ- ਬ- ਦਿਖਾ ਦਿਓ ਬੇਟਾ, ਲਿਆ ਕੇ ਲਿਆਓ, ਦਿਖਾਓ ਪੰਚਾਇਤ ਨੂੰ ਕੇਸ।
ਚੱਲ ਕੋਈ ਨਹੀਂ ਬਾਬਾ ਜੀ, ਕੋਈ ਨਹੀਂ, ਤੁਸੀਂ ਕਿਹੜਾ ਝੂਠ ਬਾਰੇ ਬਾਈ, ਕੋਈ ਨਹੀਂ, ਕੋਈ ਗੱਲ ਨਹੀਂ।
ਨਹੀਂ ਫਿਰ ਤੁਸੀਂ ਕਹਿੰਦੇ ਹੋ ਨਾ ਜੀ, ਸਰ ਵੀਰ।
ਗੱਲ ਵੀਰ ਜੀ ਇਹੀ ਹੈ ਨਾ, ਮੇਰੇ ਵਰਗੀ ਨੇ ਕਦੀ ਬਾਹਰ ਜਾ ਕੇ ਰੌਲਾ ਨਹੀਂ ਪਾਇਆ ਕਦੇ ਵੀ। ਉਹ ਕਹਿੰਦੇ ਨੇ ਇੱਕ ਕੁੜੀ ਫੇਰ ਹੀ ਉਹਦੀ ਪੇਕੇ ਦੀ ਜੇ ਸੋਚ ਲਓ, ਸਹੁਰੇ ਦੀ ਸੋਚ ਲਓ, ਸੋਚ ਲੈਂਦੀਆਂ ਨੇ।
ਹੁਕਮ ਕਰਦੀ ਸੀ, ਜਾਂਦੀ ਸੀ ਰੋਜ਼ ਸਾਨੂੰ ਬੁਲਾ ਕੇ ਲੰਘਦੀ ਸੀ ਉੱਥੇ।
ਹਾਂਜੀ, ਹੁਣ ਵੀ
ਪੁੱਛ ਲਓ ਭਲਾ, ਮੈਂ ਨਹੀਂ ਆਪਾਂ ਕੁਝ ਸਹੀ ਗੱਲ ਕਰੀ ਪੁੱਤ, ਸਹੀ ਗੱਲ ਸਹੀ ਗੱਲ ਬੰਨੀ ਵੀ ਯਾਰ ਤੂੰ ਰੋਜ਼ ਸਾਨੂੰ ਬੁਲਾ ਕੇ ਨਾ ਵਿਚਾਰੀ ਉਹ ਰਸਤੇ ਵਾਸਤੇ ਵਧੀਆ ਸੀ ਘਰੇ ਆਪਦੇ ਦੋ ਬੱਚੇ ਆ, ਬੱਚੇ ਵੀ ਰੋਜ਼ ਉੱਥੇ ਬੁਲਾਉਂਦੇ, ਚਾਚਾ ਤਾਇਆ ਆਂਦੇ ਆ, ਮਤਲਬ ਸਾਡਾ ਪਰਿਵਾਰ ਵਾਲਾ ਕਦਾਵਾ। ਆਹ ਗੱਲ ਦਾ ਵਿਚਲੀ ਗੱਲ ਦਾ ਨਹੀਂ ਆਪਾਂ ਨੂੰ ਪਤਾ ਸੀ ਐਡੀ ਗੱਲ ਆਹ ਹੋ ਗਈ।
ਕੀ ਕਰਦੇ ਨੇ ਉਹ?
ਅਰ ਜੇ ਤੂੰ ਇਸ ਧੀ ਨੂੰ ਅੱਜ ਚਾਹੇ ਅੱਜ ਤੋਂ ਬਾਅਦ ਜੇ ਤੂੰ ਹੱਥ ਲਾਉਂਦਾ ਦੇਖ ਗਿਆ ਨਾ, ਤਾਂ ਤੈਨੂੰ ਪਤਾ ਤੂੰ ਉਹਦੀ ਜੇ ਗੁੱਤ ਕੱਟ ਸਕਦਾ, ਤੇਰਾ ਹੱਥ ਵੀ ਕੱਟ ਸਕਦੇ ਆ।
ਡੇਢ ਘੰਟੇ ਲਈ ਸੱਦ ਰਿਹਾ ਬਸ।
ਫਿਰ ਦੁਨੀਆ ਚੀਕਾਂ ਮਾਰਦੀ ਹੁੰਦੀ ਆ ਵੀ ਐ ਕਰਤਾ ਕਿਸੇ ਨੇ, ਐ ਕਰਤਾ, ਤੈਨੂੰ ਪਤਾ ਵੀ ਨੀ ਲੱਗਣਾ ਤੈਨੂੰ ਕਿਹਨੇ। ਤੂੰ ਇਹ ਸੋਚ ਵੀ ਲੋਕ ਲੋਕਾਂ ਦੇ ਘਰ ਵਾਲੀਆਂ ਬੱਚਿਆਂ ਦੇ ਕੇਸ ਕਟਾਉਂਦੀਆਂ ਨੇ, ਇਹ ਦੇਖ ਰੱਖੀ ਬੈਠੀ ਆ।
ਇਹਦੇ ਕੇ ਨਹੀਂ ਵੀਰ ਜੀ, ਇਹ ਕੇਸਧਾਰੀ ਸੀ, ਇਹਦੇ ਕੇਸ ਮੈਂ ਰਖਾਇਆ।
ਉਹਨੇ ਦੱਸਿਆ ਜੀ, ਦੇਖੋ ਉਹਨੇ ਆ ਕੇ ਆਪਦੇ ਹਸਬੈਂਡ ਨੂੰ ਕਿਹਾ ਵੀ ਤੂੰ ਕੇਸ ਰੱਖ, ਅੰਮ੍ਰਿਤ ਛਕ, ਤੈਨੂੰ ਦੁੱਪਰੀ ਚਾਹੀਦਾ ਕੀ ਦੱਸੀ।
ਮੇਰੀ ਇੱਕ ਖੁਆਇਸ਼ ਸੀ ਵੀਰ ਜੀ, ਮੇਰਾ ਸਿੰਘ ਹੋਵੇ। ਮੈंने ਕਿਹਾ, ਮੈਂ ਕਿਹਾ ਕੇਸ ਰੱਖ ਲਾ, ਮੇਰੇ ਲਈ ਇੱਡੀ ਵੱਡੀ ਖੁਸ਼ੀ ਕੋਈ ਨਹੀਂ।
ਵੀਰੇ ਕਿਸੇ ਨੇ ਕੋਈ ਸਵਾਲ ਕਹਿਣਾ ਹੋਵੇ ਕਹਿ ਸਕਦਾ, ਦੱਸੋ ਕੋਈ ਗੱਲ ਦਿਮਾਗ ਚ ਆਉਂਦੀ ਹੋਵੇ ਕਹਿ ਸਕਦਾ ਵੀਰੇ। ਖਾਲਸਾ ਜੀ।
ਗੱਲ ਇਹ ਹੈ ਜੀ, ਹੁਣ ਆਪਾਂ ਇਹ ਤੇ ਪਰਚਾ ਵੀ ਪਵਾ ਦਈਏ ਜੀ, ਜੇਲ੍ਹ ਵੀ ਪਾ ਜੇ, ਕੀ ਭਰੋਸਾ ਇਹਦਾ ਕੱਲ ਨੂੰ ਆ ਕੇ ਬਦਲਾ ਲੈ ਲੇ ਵੀ ਮੈਨੂੰ ਜੇਲ੍ਹ 'ਚ ਸੀ ਇਹਨੂੰ ਮਾਰ ਦੇ ਜੀ ਕੁੜੀ ਨੂੰ।
ਨਹੀਂ ਨਹੀਂ, ਬਦਲਾ ਆਪਾਂ ਮਰ ਗਏ।
ਆਪਾਂ ਆਪਾਂ ਫੈਸਲਾ ਇਹ ਜਿਹਾ ਲੈਣਾ, ਸਾਰਿਆਂ ਦੀ ਰਾਏ ਲੈ ਕੇ ਜੀ ਵੀ ਸਾਰੇ ਕੀ ਕਹਿੰਦੇ ਨੇ, ਵੀ ਆਪਾਂ ਕੁੜੀ ਸਾਡੀ ਫੁੱਲਾਂ ਵਾਂਗੂ ਰਹੇ ਜੀ ਉਰੇ, ਵੀ ਚਾਹੇ ਚਾਹੇ ਤੇਰੇ ਨਾਲ ਰਾਜ਼ੀਨਾਮਾ ਕਰ ਲਈਏ, ਚਾਹੇ ਤੇਰੇ ਨਾਲ ਜੋ ਮਰਜ਼ੀ ਕਰੀਏ, ਵੀ ਸਾਡੀ ਕੁੜੀ ਤੇ ਹੁਣ ਮੁੜ ਕੇ ਹੱਥ ਨਾ ਚੱਕਦੀ, ਇਹ ਫੁੱਲਾਂ ਵਾਂਗੂ ਰਹਿਣੀ ਚਾਹੀਦੀ ਆ ਹੁਣ।
ਹਾਂਜੀ ਉਹ ਠੀਕ ਆ। ਇਹ
ਸੋ ਇਸ ਭੈਣ ਦੇ ਨਾਲ ਜੋ ਵੀ ਕੁਐਸਚਨ ਆਨਸਰ, ਜਿਹੜੇ ਸਵਾਲ ਜਵਾਬ ਕੀਤੇ ਗਏ ਆ, ਉਹ ਵੀਰ ਜੀ ਉਹਨਾਂ ਨੇ ਕੀਤੇ। ਉਹਨਾਂ ਦੀ ਸਾਰੀ ਵੀਡੀਓ ਦੇਖ ਸਕਦੇ ਆ ਕਿ ਮੈਂ ਵੀ ਉਹਨਾਂ ਦੀ ਵੀਡੀਓ ਆ ਤੁਹਾਡੇ ਨਾਲ ਥੋੜਾ ਜਿਹਾ ਮੈਂ ਸੀਨ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਕਿ ਕਿਸ ਕਿਸ ਤਰ੍ਹਾਂ ਦੇ ਤਸੀਹੇ ਇਸ ਭੈਣ ਨੇ ਝੱਲੇ ਤੇ ਆਖਰ ਨੂੰ ਉਸ ਤੋਂ ਨਹੀਂ ਬਰਦਾਸ਼ਤ ਹੋਇਆ ਤੇ ਉਸ ਨੇ ਆ ਕੇ ਸਾਹਮਣੇ ਇਹ ਪਰਦਾ ਜ਼ਾਹਰ ਕੀਤਾ ਤੇ ਹਰ ਇੱਕ ਨੂੰ ਕਰਨਾ।
ਇਹ ਕਰਕੇ ਪ੍ਰੈਸਾਂ ਲਾਉਣੀਆਂ, ਕਦੇ ਬਾਥਰੂਮ ਕਰਨਾ, ਤੇਰੇ ਵਰਗਾ ਜਲਾਦ ਇਨਸਾਨ ਕੋਣਾ ਤੂੰ ਆਪਦਾ ਵਾਸ਼ਰੂਮ ਕਰਕੇ ਚਾਰ ਵਾਰੀ ਹੱਥ ਧੋਣਾ, ਤੂੰ ਇਹਦੇ ਤੇ ਮੂਤ ਕਿਵੇਂ ਪਾਇਆ ਹੋਇਆ?
ਇਹ ਤਾਂ ਬਹੁਤ ਵੱਡਾ ਜੁਰਮ ਹੈ ਜੀ, ਇਹ ਤਾਂ ਕੇਸ ਬਹੁਤ ਵੱਡਾ ਹੈ ਜੀ।
ਤੈਨੂੰ ਰੋਕੂਗਾ ਕੌਣ ਸਾਨੂੰ? ਤੈਨੂੰ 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 ਰੋਕੂਗਾ ਕੌਣ?
ਚਲ ਬਾਬਾ ਜੀ, ਚਲ ਬਾਬਾ ਬਾਈ, ਬਾਬਾ ਕੋਈ ਨਹੀਂ, ਬਾਬਾ ਜੀ, ਬਾਬਾ ਜੀ।
ਇੱਕ ਬਾਥਰੂਮ ਦਾ ਛਿੱਟਾ ਵੀ ਪੈ ਜੇ ਨਾ ਜੇ ਕਿਸੇ ਬੰਦੇ ਦੇ ਛਿੱਟਾ ਵੀ, ਬੰਦਾ ਸਹਿ ਨਹੀਂ ਸਕਦਾ।
ਚਲ ਬਾਬਾ ਜੀ, ਕੋਈ ਨਹੀਂ, ਮਾਫ਼ ਕਰੋ।
ਇੱਕ ਛਿੱਟਾ ਵੀ, ਇੱਕ ਛਿੱਟਾ ਵੀ।
ਭਾਈ ਗਾਂਹ ਨੂੰ ਇਹ ਕੰਮ ਨਾ ਕਰੀ ਬਾਬਾ ਵੀ ਆਏ ਕਿ ਬਾਬਾ ਜੀ ਬਖਸ਼ੋ। ਚਲੋ
ਸਮਝ ਗਿਆ ਮੇਰੀ ਗੱਲ? ਤੂੰ ਸੋਚ ਵੀ ਉਸ ਭੈਣ ਨੇ ਬਾਥਰੂਮ ਸਿਹਾ ਕਿਵੇਂ ਹੋਊਗਾ, ਤੂੰ ਸੋਚ ਕੇ ਦੇਖ।
ਚਲ ਬਾਬਾ ਜੀ ਦਾ ਕੀ ਬਖਸ਼ੋ, ਕੋਈ ਨਹੀਂ ਨਾ ਭਾਈ, ਇਹ ਕੰਮ ਨਾ ਕਰੇ, ਐ ਕੀ ਬਖਸ਼ੋ ਤੁਸੀਂ, ਕੋਈ ਨਹੀਂ।